ਅੱਜ ਦਾ ਮਤਾ ਆ ਤੁਹਾਡੇ ਰੂਬਰੂ ਕਰ ਦਿੰਨਾ। ਇਹੋ ਹੀ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਆ। ਸਿੱਖ ਧਰਮ ਆਪਣੇ ਮੌਲਿਕ ਇਤਿਹਾਸ, ਸਿਧਾਂਤਾਂ, ਮਰਿਆਦਾ ਅਤੇ ਵਿਚਾਰਧਾਰਾ ਦੀ ਅਮੀਰੀ ਕਰਕੇ ਦੁਨੀਆ ਦੇ ਧਰਮਾਂ ਅੰਦਰ ਨਿਵੇਕਲਾ ਸਥਾਨ ਰੱਖਦਾ ਹੈ। ਤਖਤ ਸਾਹਿਬਾਨ ਸਿੱਖ ਪੰਥ ਦੀਆਂ ਸਰਵਉੱਚ ਸੰਸਥਾਵਾਂ ਹਨ, ਜੋ ਸਿੱਖ ਇਤਿਹਾਸ, ਗੁਰਬਾਣੀ ਅਤੇ ਗੁਰਮਤਿ ਪਰੰਪਰਾਵਾਂ ਅਨੁਸਾਰ ਸਿੱਖ ਕੌਮ ਦੀ ਧਾਰਮਿਕ, ਪੰਥਕ, ਨੈਤਿਕ ਅਤੇ ਰੂਹਾਨੀ ਅਗਵਾਈ ਕਰਦੇ ਹਨ। ਹਰ ਤਖਤ ਸਾਹਿਬ ਸਾਹਿਬ ਦੀ ਆਪਣੇ ਇਤਿਹਾਸਕ ਪਿਛੋਕੜ ਤੇ ਪੰਥਕ ਮਹੱਤਤਾ ਦੇ ਨਾਲ ਨਾਲ ਖੇਤਰੀ ਵਿਸ਼ੇਸ਼ਤਾ ਸਿੱਖ ਮਰਿਆਦਾ ਦਾ ਹਿੱਸਾ ਹੈ। ਮਹੱਤਵਪੂਰਨ ਇਹ ਹੈ ਕਿ ਸਭ ਤਖਤ ਸਾਹਿਬਾਨ ਇੱਕੋ ਗੁਰਮਰਿਆਦਾ ਅਤੇ ਗੁਰੂ ਮਰਜ਼ੀ ਅਧੀਨ ਹਨ। ਛੇਵੇਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਪ੍ਰਭੂ ਸਤਾ ਸੰਪੰਨ ਹਸਤੀ ਸ੍ਰੀ Akal Takhat sahib ਸਿੱਖਾਂ ਵਾਸਤੇ ਇਲਾਹੀ ਆਦੇਸ਼ ਦਾ ਸਥਾਨ ਹਨ। ਇਹ ਧਰਮ ਦੇ ਨਾਲ ਨਾਲ ਪੰਥਕ ਤੇ ਰਾਜਨੀਤਿਕ ਅਗਵਾਈ ਲਈ ਵੀ ਮਾਰਗਦਰਸ਼ਨ ਹੈ। ਸਿੱਖ ਕੌਮ ਦੇ ਪੰਜ ਤਖਤ ਸਾਹਿਬਾਨ ਆਪੋ ਆਪਣੀ ਥਾਂ ਵੱਡੀ ਅਹਿਮੀਅਤ ਰੱਖਦੇ ਹਨ, ਲੇਕਿਨ ਸ੍ਰੀ Akal Takhat sahib ਦੀ ਸਰਵਉੱਚਤਾ ਪੰਥ ਵੱਲੋਂ ਪ੍ਰਵਾਨੀ ਤੇ ਸਨਮਾਨੀ ਜਾਂਦੀ ਹੈ। ਸਿੱਖਾਂ ਦੇ ਕੌਮੀ ਮਸਲੇ ਸ੍ਰੀ Akal Takhat sahib ਤੇ ਪੰਜ ਸਿੰਘ ਸਾਹਿਬਾਨ ਵੱਲੋਂ ਵਿਚਾਰੇ ਜਾਣ ਤੇ ਨਿਰਣਾ ਕਰਨ ਦਾ ਸਰਬ ਪ੍ਰਵਾਨਿਤ ਵਿਧਾਨ ਹੈ, ਪਰ ਬਾਕੀ ਤਖਤ ਸਾਹਿਬਾਨ ਦਾ ਸਥਾਨਕ ਪੱਧਰ ਤੇ ਮਾਮਲਿਆਂ ਨੂੰ ਸੰਬੋਧਨ ਹੋਣਾ ਵੀ ਸਿੱਖ ਰਹਿਤ ਮਰਿਆਦਾ ਦੀ ਸੇਧ ਵਿੱਚ ਅਧਿਕਾਰਤ ਹੈ। ਅੱਜ ਦਾ ਇਜਲਾਸ ਕੌਮੀ ਇਤਿਹਾਸ, ਮਰਿਆਦਾ, ਪਰੰਪਰਾਵਾਂ ਅਤੇ ਚੱਲਦੇ ਆ ਰਹੇ ਵਿਧੀ ਵਿਧਾਨ ਦੀ ਰੋਸ਼ਨੀ ਵਿੱਚ ਤਖਤ ਸਾਹਿਬਾਨ ਦੇ ਮਾਣ ਸਤਿਕਾਰ ਅਤੇ ਅਧਿਕਾਰਾਂ ਦਾ ਸਨਮਾਨ ਕਰਦਿਆਂ ਜਥੇਦਾਰ ਸਾਹਿਬਾਨ ਨੂੰ ਹਾਰਦਿਕ ਅਪੀਲ ਕਰਦਾ ਹੈ। ਕਿਸੇ ਵੀ ਮਾਮਲੇ ਤੇ ਫੈਸਲਾ ਲੈਣ ਸਮੇਂ ਪੰਥਕ ਰਵਾਇਤਾਂ ਨੂੰ ਨਜ਼ਰ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਇਹ ਅਸੀਂ ਅਪੀਲ ਰੂਪ ਦੇ ਵਿੱਚ ਕੀਤੀ ਆ, ਕਿਉਂਕਿ Akal Takhat sahib ਨੂੰ ਕੋਈ ਵੀ ਨਿਰਦੇਸ਼ ਨਹੀਂ ਦੇ ਸਕਦਾ, ਕੇਵਲ ਤਾਂ ਕੇਵਲ ਤਖਤ ਸ੍ਰੀ Akal Takhat sahib ਆ ਜਿਹੜੇ ਨਿਰਦੇਸ਼ ਦਿੰਦੇ ਆ ਪੂਰੇ ਕੌਮ ਨੂੰ, ਸਿੱਖ ਕੌਮ ਨੂੰ। ਪਰ ਇਹ ਅਸੀਂ ਉਹ ਬੇਨਤੀ ਰੂਪੀ ਉਹਨਾਂ ਨੂੰ ਅਪੀਲ ਦੇ ਰੂਪ ਵਿੱਚ ਕੀਤੀ ਆ। ਕੌਮੀ ਫੈਸਲੇ ਸ੍ਰੀ Akal Takhat sahib ਤੋਂ ਲੈਣ ਦੀ ਰਵਾਇਤ ਹੈ ਅਤੇ ਲਏ ਜਾਣੇ ਜਾਂਦੇ ਰਹਿਣਗੇ, ਪਰੰਤੂ ਦੂਸਰੇ ਚਾਰ ਤਖਤ ਸਾਹਿਬਾਨ ਨਾਲ ਸੰਬੰਧਿਤ ਸਥਾਨਕ ਮਾਮਲਿਆਂ ਵਿੱਚ ਉਹਨਾਂ ਦੇ ਸਲਾਹ ਮਸ਼ਵਰੇ ਬਿਨਾਂ ਦਖਲ ਨਾ ਦਿੱਤਾ ਜਾਵੇ। ਜੇਕਰ ਕੋਈ ਅਜਿਹਾ ਮਾਮਲਾ ਵਿਚਾਰ ਅਧੀਨ ਆਵੇ ਤਾਂ ਦੀਰਘ ਵਿਚਾਰ ਬਾਅਦ ਵਟਾਂਦਰੇ ਮਗਰੋਂ ਹੀ ਕੋਈ ਫੈਸਲਾ ਲਿਆ ਜਾਵੇ। ਇਸ ਸੰਬੰਧ ਵਿੱਚ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਨੂੰ ਫੈਸਲੇ ਦਾ ਹਿੱਸਾ ਬਣਾਉਣਾ ਬਣਾਇਆ ਜਾਵੇ। ਸਾਂਝੀ ਰਾਏ ਨਾ ਬਣਨ ਤੇ ਇਸ ਮਾਮਲੇ ਵਿੱਚ ਕਾਹਲੀ ਵਿੱਚ ਫੈਸਲਾ ਨਾ ਲਿਆ ਜਾਵੇ। ਵਿਸ਼ੇਸ਼ ਕਾਰਨਾਂ ਕਰਕੇ ਤੁਰੰਤ ਫੈਸਲਾ ਲਏ ਜਾਣ ਦੇ ਹਾਲਾਤ। ਵਿਸ਼ੇਸ਼ ਕਾਰਨ ਕੀ ਆ ਵੀ ਕੋਈ ਐਮਰਜੈਂਸੀ ਆ ਜਾਂਦੀ ਆ, ਉਸ ਵੇਲੇ ਤੱਕ ਸ੍ਰੀ Akal Takhat sahib ਜੀ ਦੇ ਜਥੇਦਾਰ ਉਹ ਆਪਣੀ ਮੀਟਿੰਗ ਕਾਲ ਕਰ ਸਕਦੇ ਆ। ਉਹਨਾਂ ਹਾਲਾਤਾਂ 'ਚ ਵਿਸ਼ੇਸ਼ ਕਾਰਨਾਂ ਕਰਕੇ ਤੁਰੰਤ ਫੈਸਲਾ ਲਏ ਜਾਣ ਦੇ ਹਾਲਾਤ ਨੂੰ ਛੱਡ ਕੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਕੁਝ ਦਿਨ ਪਹਿਲਾਂ ਐਲਾਨ ਕੀਤੀ ਜਾਵੇ। ਜੇਕਰ ਕਿਸੇ ਤਖਤ ਸਾਹਿਬਾਨ ਤੋਂ ਜਥੇਦਾਰ ਸਾਹਿਬਾਨ ਕਿਸੇ ਕਾਰਨ ਮੀਟਿੰਗ ਵਿੱਚ ਸ਼ਾਮਲ ਨਾ ਹੋ ਸਕਣ, ਤਾਂ ਸ਼੍ਰੀ Akal Takhat sahib ਦੇ ਉੱਨੀ ਨਵੰਬਰ ਦੋ ਹਜ਼ਾਰ ਤਿੰਨ ਦੇ ਕੀਤੇ ਫੈਸਲੇ ਮਤੇ ਦੀ ਰੋਸ਼ਨੀ ਵਿੱਚ, ਜਿਹੜਾ ਸ਼੍ਰੀ Akal Takhat sahib ਵੱਲੋਂ ਸਾਹਿਬ ਵੱਲੋਂ ਕੀਤਾ ਗਿਆ ਸੀ, ਉਦੋਂ ਵੀ ਥੋੜਾ ਰੇੜਕਾ ਕਿਸੇ ਗੱਲਾਂ ਤੇ ਪੈ ਗਿਆ ਸੀ। ਉਦੋਂ ਇਹ ਉੱਨੀ ਨਵੰਬਰ ਵੀਹ ਦੋ ਹਜ਼ਾਰ ਤਿੰਨ ਨੂੰ ਕੀਤੇ ਗਏ ਮਤੇ ਦੀ ਰੋਸ਼ਨੀ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਿੰਘ ਸਾਹਿਬਾਨਾਂ ਵਿੱਚੋਂ ਵੀ ਸ਼ਾਮਲ ਕੀਤੇ ਜਾਣ। ਇਹ ਸ੍ਰੀ Akal Takhat sahib ਦਾ ਮਤਾ ਆ। ਇਹ ਸਿੱਖ ਪੰਥ ਦੀਆਂ ਸ਼ਾਨਾਮਤੀ ਪਰੰਪਰਾਵਾਂ, ਸਿਧਾਂਤਾਂ, ਰਹੁ ਰੀਤਾਂ, ਪੰਥਕ ਜਲੌ ਅਤੇ ਕੌਮੀ ਸੰਸਥਾਵਾਂ ਦੇ ਮਾਣ ਸਨਮਾਨ ਤੇ ਮਹੱਤਵ ਨੂੰ ਅਸਲ ਰੂਪ ਵਿੱਚ ਬਣਾਈ ਰੱਖਣ ਲਈ ਬੇਹੱਦ ਜ਼ਰੂਰੀ ਹੈ। ਇਹ ਅਪੀਲ ਰੂਪ ਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਨੇ ਇਹ ਸਾਰਾ ਜਿਹੜਾ ਅੱਜ ਮਤਾ ਪਾਸ ਕੀਤਾ। ਉਹ ਤੋਂ ਇਲਾਵਾ ਮੈਂ ਕਹਿ ਸਕਦਾ ਬੜੇ ਠੰਡੇ ਸਹਿਜ ਚ, ਸ਼ਾਂਤੀ ਵਿੱਚ ਇਹ ਸਾਰੀ ਮੀਟਿੰਗ ਹੋਈ ਆ। ਸਾਰਿਆਂ ਨੇ ਆਪਣੇ ਆਪਣੇ ਵਿਚਾਰ ਬੇਹੱਦ ਕੀਮਤੀ ਜਿਹੜੇ ਉਹ ਪੇਸ਼ ਵੀ ਕੀਤੇ ਆ। ਤੇ ਅਸੀਂ ਅੱਗੇ ਵੀ ਆਲਰੇਡੀ, ਕਿਉਂਕਿ ਇੱਕ ਗੱਲ ਸਭ ਤੋਂ ਜਿਹੜੀ ਵੱਡੀ ਸੀ ਉਹ ਇਹ ਸੀ ਕਿ ਸ਼੍ਰੀ Akal Takhat sahib ਦੇ ਉੱਤੇ ਅੱਜ ਦੇਖਦੇ ਹਾਂ ਵੀ ਸ਼ਿਕਾਇਤਾਂ ਦੇ ਢੇਰ ਲੱਗੇ ਪਏ ਆ। ਉਹ ਸ਼ਿਕਾਇਤਾਂ ਫਿਰ ਧਰਮ ਪ੍ਰਚਾਰਕ ਉਹ ਭੇਜ ਦਿੰਦੇ ਆ, ਧਰਮ ਪ੍ਰਚਾਰ ਦੇ ਪ੍ਰਚਾਰਕ ਫਿਰ ਉਹਨਾਂ ਗੱਲਾਂ 'ਚ ਉਲਝੇ ਰਹਿੰਦੇ ਆ। ਤੇ ਅਸੀਂ ਪਿਛਲੇ ਜਨਰਲ ਹਾਊਸ 'ਚ ਮਤਾ ਰੱਖਿਆ ਸੀ ਕਿ ਇੱਕ ਐਡਵਾਈਜ਼ਰੀ ਕਮੇਟੀ ਸ਼੍ਰੀ Akal Takhat sahib ਦੀ ਬਣ ਜਾਏ। ਉਹ ਐਡਵਾਈਜ਼ਰੀ ਕਮੇਟੀ ਉਹ ਮਸਲੇ ਜਿਹੜੇ ਪੇਚੀਦਾ ਕੌਮੀ ਜਿਹੜੇ ਮਸਲੇ ਆ, ਉਹ ਸ਼੍ਰੀ Akal Takhat sahib ਤੋਂ ਭੇਜੇ ਜਾਣ। ਦੂਸਰੇ ਸਾਰੇ ਜਿਹੜੇ ਮਸਲੇ ਆ ਉਹ ਘੋਖ ਕਰਕੇ ਬਣਦਾ ਜਿਹੜਾ ਉਹਦਾ ਫੈਸਲਾ ਐਡਵਾਈਜ਼ਰੀ ਕਮੇਟੀ ਲਵੇ, ਤੇ ਉਹਦੀ ਜੇ ਕਿਸੇ ਨੇ ਅਪੀਲ ਕਰਨੀ, ਅਪੀਲ ਇਨ ਦਾ ਸੈਂਸ ਤੇ ਉਹਨੇ ਫੈਸਲਾ ਕਰ ਲਿਆ, ਉਹ ਸ਼੍ਰੀ Akal Takhat sahib ਨੂੰ ਫਿਰ ਅਪਰੋਚ ਕਰ ਸਕਦਾ। ਉਹਦੇ ਵਿੱਚ ਸੁਪਰਮੇਸੀ ਸਾਰੀ ਦੀ ਸਾਰੀ ਸ਼੍ਰੀ Akal Takhat sahib ਦੀ ਆ। ਸੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ, ਸਾਰੇ ਜਿੰਨੇ ਵੀ ਆ, ਉਹਨਾਂ ਸਾਰਿਆਂ ਨੇ ਇੱਕ ਸੁਰਤਾ ਦਾ ਸਬੂਤ ਦਿੱਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ, ਇਹ ਸੰਸਥਾ ਇਹ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਪ੍ਰਬੰਧ ਤੇ ਹੋਰ ਸਾਰੇ ਕਾਰਜ ਕਰਦੀ ਆ। ਸੋ ਇੰਨਾ ਕਿ ਸਾਡਾ ਅੱਜ ਦਾ ਇਹ ਵਿਸ਼ੇਸ਼ ਅਜਲਾਸ ਜਿਹੜਾ ਇਹਦਾ ਏਜੰਡਾ ਸੀ, ਜਿਹੜਾ ਸਾਰਿਆਂ ਨੇ ਜੈਕਾਰਿਆਂ ਦੀ ਗੂੰਜ ਦੇ ਨਾਲ ਇਹ ਜਿਹੜਾ ਮਤਾ ਪਾਸ ਵੀ ਕੀਤਾ ਤੇ ਸਾਰਿਆਂ ਦਾ ਧੰਨਵਾਦ ਵੀ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਵਾਈਜ਼ਰੀ ਕਮੇਟੀ ਦੀ ਗੱਲ ਕੀਤੀ, ਉਹ ਸ਼੍ਰੋਮਣੀ ਕਮੇਟੀ ਗਠਨ ਕਰੂਗੀ ਕਿ ਦੂਸਰੀ ਅਕਾਲ ਤਖਤ?
ਨਹੀਂ, ਹੈਗੀ ਆ ਆਪਣਾ, ਹੈਗੀ ਆ।
ਦੇਖੋ, ਇਹ ਅਸੀਂ ਜਨਰਲ ਹਾਊਸ ਨੇ ਪਹਿਲਾਂ ਵੀ ਮਤਾ ਪਾਇਆ ਸੀ, ਅੱਜ ਵੀ ਬੀਬੀ ਕਿਰਨਜੋਤ ਕਰੋਂ ਗੌਰ ਬੀਬੀ ਕਿਰਨਜੋਤ ਕੌਰ ਵੱਲੋਂ ਇਹ ਸੁਝਾਅ ਆਇਆ ਸੀਗਾ। ਹੋਰ ਵੀ ਸੁਝਾਅ ਬਹੁਤ ਸਾਰੇ ਆ ਮੇਰੇ ਕੋਲ ਜਿਹੜੇ ਉਹ, ਕਿਉਂਕਿ ਅਸੀਂ ਕਮੇਟੀ ਸ਼੍ਰੀ Akal Takhat sahib ਦੇ ਜਥੇਦਾਰ ਸਾਹਿਬ ਨਾਲ ਬਣਾਊਗੀ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਨਾਉਂਸ ਉਹ ਕਰ ਦੇਣ, ਉਹ ਸਾਰਾ ਜਿਹੜੇ ਗੁਰਮਤਿ ਦੇ ਧਾਰਨੀ ਸਿੱਖ ਵਿਦਵਾਨ ਆ ਉਹ ਸਾਰੇ ਉਹਦੇ ਚ ਸ਼ਾਮਲ ਕੀਤੇ ਜਾਣਗੇ।
ਅੱਜ ਕੁਝ ਵਿਦਵਾਨ ਜਿਹੜੇ ਉਹ ਲੱਲੇ ਜਾਂਦੇ ਨੇ ਕਮੇਟੀਆਂ 'ਚ, ਜਿਹੜੇ ਆਰਐਸਐਸ ਦੇ ਨਾਲ ਬਾਅਦ 'ਚ ਸੰਬੰਧਿਤ ਨਿਕਲ ਆਉਂਦੇ ਨੇ। ਜਿਹੜੀ ਚੌਂਤੀ ਮੈਂਬਰੀ ਚੌਂਤੀ ਮੈਂਬਰੀ ਕਮੇਟੀ ਆ, ਉਹਦੇ 'ਚ ਵੀ ਇੱਕ ਨੂੰ ਤਾਂ ਆਪਾਂ ਬਾਹਰ ਕਰ ਦਿੱਤਾ, ਪਰ ਕੁਝ ਵੀ ਇਹੋ ਜਿਹੇ ਪੰਥਕ ਆਪਣੇ ਆਗੂ ਨੇ ਹਜੇ ਵੀ ਜਿਹੜੇ ਜਾ ਕੇ ਆਰਐਸਐਸ ਦੀਆਂ
ਚਿਹਰੇ ਤੇ ਥੋੜਾ ਲਿਖਿਆ ਹੋਣ ਦੇ।
ਦੇਖੋ
ਆਗੂਆਂ ਦੇ ਨਾਲ, ਸਮਝ ਲਓ ਕਿ ਸਿਆਸੀ ਦਖਲਅੰਦਾਜ਼ੀ ਉਹਨਾਂ ਦੀ ਸ਼ੁਰੂ ਹੋ ਗਈ ਹੈ। ਸਿਆਸੀ ਜਿਹੜੀ ਇਲੈਕਸ਼ਨ ਆ, ਉਹਨਾਂ ਦੇ ਵਿੱਚ ਸਿੱਧੇ ਤੌਰ ਤੇ ਉੱਤੇ ਪ੍ਰਚਾਰ ਕੀਤਾ ਜਾ ਰਿਹਾ।
ਦੇਖੋ ਦੇਖੋ ਬੇਨਤੀ ਇਹ ਆ, ਕਿਉਂਕਿ ਜੇ ਕਿਸੇ ਨੂੰ ਤੁਸੀਂ ਪੜ੍ਹਨਾ ਆ ਉਹਦੇ ਵਿੱਚ ਤਾਂ ਤੁਸੀਂ ਕਿਸੇ ਦੇ ਪੇਟ 'ਚ ਵੜ ਨਹੀਂ ਸਕਦੇ, ਪਰ ਕਿਉਂਕਿ ਪਿਛਲੇ ਦਿਨੀ ਇਹ ਵੀਡੀਓ ਜਿਹੜੀ ਆ ਉਹ ਵੱਡੇ ਪੱਧਰ ਤੇ ਜਾਰੀ ਹੋਈ ਤੇ ਬਹੁਤ ਸਾਰੀਆਂ ਕੰਪਲੇਂਟਾਂ ਸ਼੍ਰੀ Akal Takhat sahib ਨੂੰ ਤੇ ਮੈਨੂੰ ਵੀ ਬਹੁਤ ਸਾਰੀਆਂ ਕੰਪਲੇਂਟਾਂ ਆਈਆਂ ਵੀ ਜੀ ਆਹ ਹੋ ਰਿਹਾ। ਸੋ ਇਸ ਕਰਕੇ ਜਿਹੜੇ ਬਾਕੀ ਮੈਂਬਰ ਸਾਹਿਬਾਨ ਆ, ਕਿਸੇ ਤੇ ਉਦਾਂ ਵੀ ਐਵੇਂ ਸ਼ੱਕ ਕਰੀ ਜਾਈ ਉਹ ਵੀ ਗੱਲ ਚੰਗੀ ਨਹੀਂ ਹੁੰਦੀ।
ਉਹ ਸਰਕਾਰ ਬਣਾਉਂਦੇ ਨੇ ਜੀ ਮਹਾਰਾਸ਼ਟਰ ਦੀ ਜਾ ਕੇ, ਉਹਦੇ ਬਾਰੇ।
ਚਲੋ, ਮੈਂ ਸਰਕਾਰ ਵਾਲਾ ਮੁੱਦਾ ਉਹਨਾਂ ਦਾ ਆਪਣਾ ਆ, ਉਹ ਕੀ ਕਰਦੇ ਆ ਕੀ ਨਹੀਂ ਕਰਦੇ ਉਹਨਾਂ ਦੀ ਆਪਣੀ ਸੋਚ ਆ।
ਪ੍ਰਧਾਨ ਜੀ, ਇਹ ਜਿਸ ਤਰ੍ਹਾਂ ਤੁਸੀਂ ਅੱਜ ਸਾਰਾ ਇਹ ਮਤਾ ਪਾਸ ਕੀਤਾ ਹੈ, ਇਹ ਦੂਸਰੇ ਤਖਤਾਂ ਦੀ ਵੀ ਸਹਿਮਤੀ ਲਈ ਜਾਵੇਗੀ ਇਹਦੇ 'ਚ?
ਦੇਖੋ, ਦੂਸਰੇ ਤਖਤ ਸਾਹਿਬਾਨਾਂ ਦੀ ਤਾਂ ਇਹ ਦੇਖੋ, ਮੇਰੀ ਪਹਿਲਾਂ ਅੱਜ ਦਾ ਮਤਾ ਜਿਹੜਾ ਕਿਸ ਕਾਰਜ ਲਈ ਸੀ, ਉਹ ਮਤਾ ਇਸ ਲਈ ਸੀ ਭਈ ਪਿਛਲੇ ਦਿਨੀ ਜਿਹੜੇ ਆ ਉਧਰੋਂ ਸ਼੍ਰੀ Akal Takhat sahib ਵੱਲੋਂ ਤੇ ਉਧਰੋਂ ਸ਼੍ਰੀ ਤਖਤ ਸ੍ਰੀ ਪਟਨਾ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਉਹ ਜਿਹੜਾ ਥੋੜਾ ਜਿਹਾ ਮੁਕਾਲਤਾਨਾ ਹੋ ਗਿਆ, ਡੈਡਲੌਕ ਜਿਹਾ ਲੱਗਾ ਸੀ, ਉਹ ਸਾਰਾ ਭਾਵੇਂ ਆਪਣੇ ਤੌਰ ਤੇ ਸਾਰਾ ਉਹਨੇ ਹੱਲ ਕਰ ਲਿਆ ਸੀ, ਪਰ ਉਹ ਫਿਰ ਪਟਨਾ ਸਾਹਿਬ ਦੇ ਸਾਰੇ ਉਹਨਾਂ ਨੇ ਮੀਟਿੰਗਾਂ ਸੀ ਵੀ ਪਹਿਲਾਂ ਕਮੇਟੀ ਭੇਜੀ ਤੇ ਇੱਥੋਂ ਵੀ ਸਾਰਿਆਂ ਨੇ ਯਤਨ ਕੀਤਾ ਤੇ ਉਹ ਸਾਰਾ ਹੱਲ ਕਰ ਲਿਆ। ਤੇ ਉਹਨਾਂ ਤਖਤ ਸਾਹਿਬਾਨਾਂ ਦੀ ਆਇਡੈਂਟੀਟੀ, ਉਹਨਾਂ ਦੇ ਸਾਰੇ ਜਿਹੜੇ ਪੱਖ ਆ, ਮੈਂ ਮਤੇ 'ਚ ਵੀ ਲਿਖੇ ਆ, ਉਹ ਸਾਰੇ ਵਿਲੱਖਣ ਆ, ਉਹ ਆਪਣੇ ਆਪ ਦੇ ਵਿੱਚ ਸਮਰੱਥ ਆ, ਪਰ ਕੇਵਲ ਦਾ ਕੇਵਲ ਕੁਝ ਮੁੱਦੇ ਜਿਹੜੇ ਮੁੱਦੇ ਸ਼੍ਰੀ Akal Takhat sahib ਦੀ ਜੁਰਿਸਡਿਕਸ਼ਨ ਚ ਆਉਂਦੇ ਆ, ਉਹ ਉਹ ਉਹਨਾਂ ਤਖਤ ਸਾਹਿਬਾਨਾਂ ਦਾ ਇਹ ਪੰਜ ਮੈਂਬਰੀ ਜਿਹੜੀ ਪੰਜ ਆਪਾਂ ਕਹਿੰਦੇ ਸਿੰਘ ਸਾਹਿਬਾਨ ਇਕੱਠੇ ਹੁੰਦੇ, ਉਹ ਵੀ ਉਹਦਾ ਹਿੱਸਾ ਹੁੰਦੇ ਆ।
ਪਰ ਅੱਜ ਦਾ ਇਹ ਪਰਿਪੇਖ ਨਹੀਂ ਸੀ, ਅੱਜ ਦਾ ਪਰਿਪੇਖ ਸੀ ਕਿ ਹਾਲਾਤ ਜਿਹੜੇ ਸੁਖਾਵੇਂ ਬਣਾਏ ਜਾਣ। ਉਹ ਭਾਵੇਂ ਪਹਿਲਾਂ ਵੀ ਬਣ ਗਿਆ ਸੀ, ਪਰ ਅਸੀਂ ਅੱਜ ਸ਼ਨੀਵਾਰ ਉਹਨਾਂ ਨੂੰ ਬੇਨਤੀ ਵੀ ਕੀਤੀ ਤੇ ਪਹਿਲਾਂ ਮਤਾ ਵੀ ਆ ਬੇਦਾਂਤੀ ਸਾਹਿਬ ਦੇ ਵੇਲੇ, ਉਦੋਂ ਵੀ ਕੁਛ ਇਦਾਂ ਦੇ ਤਕਰਾਰ ਹੋ ਗਏ ਸੀ। ਉਹ ਕੀ ਸੀ ਮੈਂ ਉਹ ਚ ਨਹੀਂ ਜਾਣਾ ਚਾਹੁੰਦਾ, ਪਰ ਫਿਰ ਬੈਠ ਕੇ ਸਾਰਾ ਉਹ ਸੌਰਟ ਆਊਟ ਹੋ ਗਿਆ ਸੀ ਤੇ ਅੱਜ ਵੀ ਹੋ ਗਿਆ। ਤੇ ਅਸੀਂ ਅੱਜ ਵਿਸ਼ੇਸ਼ ਇਜਲਾਸ ਦੇ ਵਿੱਚ ਅਪੀਲ ਕੀਤੀ ਆ ਉਹਨਾਂ ਨੂੰ ਵੀ ਤਾਂ ਕਿ ਅਗਾਂਹ ਭਵਿੱਖ ਦੇ ਵਿੱਚ ਤਖਤ ਸਾਹਿਬਾਨ ਸਤਿਕਾਰਯੋਗ ਆ, ਪਰ ਸਭ ਤੋਂ ਸਰਵਉੱਚ ਜੇ ਤਖਤ ਨੂੰ ਕਿਸੇ ਨੂੰ ਮਾਨਤਾ ਜਾਂ ਸਰਵਉੱਚ ਤਖਤ ਆ, ਉਹ ਕੇਵਲ ਤਾਂ ਕੇਵਲ ਸ਼੍ਰੀ Akal Takhat sahib.
ਪੰਜ ਮੈਂਬਰੀ ਕਮੇਟੀ ਨੇ ਗਿਆਰਾਂ ਤਰੀਕ ਨੂੰ ਇਜਲਾਸ ਕਰਨ ਦੇ ਲਈ ਅਹ, ਮੰਗ ਕੀਤੀ ਸੀ ਉਹਨਾਂ ਨੇ।
ਸਰਦਾਰ ਸਾਹਿਬ ਦੀ ਅੱਜ ਗੈਰ ਹਾਜ਼ਰੀ ਰਹੀ ਹੈ ਜੀ।
ਉਹਦੇ ਉਹਦੇ ਕਰਾਂਗੇ ਗੱਲ, ਉਹ ਹਾਲੇ ਅਸੀਂ ਤਖਤ ਸਾਹਿਬ ਨੂੰ ਭੇਜੀ।
Dhami ਸਾਹਿਬ, ਅੱਜ ਜਥੇਦਾਰ ਸਾਹਿਬ ਦੀ ਗੈਰ ਹਾਜ਼ਰੀ ਰਹੀ ਹੈ ਜੀ ਅ, ਦੋਵੇਂ ਤੱਕ।
ਨਹੀਂ, ਕੋਈ ਗੈਰ ਹਾਜ਼ਰੀ ਨਹੀਂ ਸੀ, ਉਹਨਾਂ ਦੇ ਬਹਿਨੋਈ ਦੀ ਡੈਥ ਹੋ ਗਈ ਆ।
ਠੀਕ ਹੈ ਜੀ।
ਉਹ ਆਪਣੇ ਦਸ ਤਰੀਕ ਦਸ ਤਰੀਕ ਤੱਕ ਆਪਣੇ ਮਸਰੂਫ ਆ।
ਧਨੌਲਾ ਸਾਹਿਬ ਵੀ ਨਹੀਂ ਆਏ ਜੀ? ਬਾਬਾ ਟੇਕ ਸਿੰਘ ਜੀ।
ਬਾਬਾ ਟੇਕ ਸਿੰਘ ਹੁਣੀ ਤੁਸੀਂ ਦੇਖਿਆ ਹੋਣਾ ਰੋਜ਼ ਅਖਬਾਰਾਂ 'ਚ ਆਉਂਦਾ, ਉਹਨਾਂ ਨੇ ਧਰਮ ਪ੍ਰਚਾਰ ਇੰਨੇ ਰੱਖੇ ਆ, ਜੇ ਜਥੇਦਾਰ ਇਹਨਾਂ ਧਰਮ ਪ੍ਰਚਾਰ ਜਾਵੇ ਤੇ ਫਿਰ ਉਹ ਵੀ ਚੰਗੀ ਨਹੀਂ ਲੱਗਦੀ, ਕਿਉਂਕਿ ਜੇ ਕਿਸੇ ਮੈਂਬਰ ਨੇ ਰੱਖਿਆ ਹੁੰਦਾ ਆਪਣਾ ਪ੍ਰੋਗਰਾਮ ਸਾਰਾ ਤੇ ਉਹ ਫਿਰ ਇਸ ਕਰਕੇ ਨਹੀਂ ਉਹ ਆਏ।
ਠੀਕ ਹੈ। ਇੱਕ ਪਰੋਲ ਹੋਈ ਹੈ ਜੀ, ਥੋੜਾ ਕਲੀਅਰ ਕਰ ਦਿਓ, ਅ, ਅ, ਰਾਮ ਰਹੀਮ ਦੀ ਪਰੋਲ ਦੁਬਾਰਾ ਤੋਂ ਕੀਤੀ ਗਈ ਹੈ।
ਮੈਂ ਮੈਂ ਤੁਸੀਂ ਪਹਿਲਾਂ ਵੀ ਕੀਤੀ ਸੀ, ਹੁਣ ਬਾਰ-ਬਾਰ ਚੰਗਾ ਨਹੀਂ ਲੱਗਦਾ, ਬਹੁਤ ਆਪਾਂ ਮਹੱਤਵ ਦੇ ਰਹੇ ਹਾਂ। ਮੈਂ ਪਹਿਲਾਂ ਵੀ ਕਿਹਾ ਸੀਗਾ ਭਈ ਜਿਹੜਾ ਜਿਹਨੇ ਜੇਲ੍ਹ ਮੈਨੂਅਲ ਹੀ ਅਮੈਂਡ ਕਰ ਦਿੱਤਾ ਇੱਕ ਬੰਦੇ ਲਈ, ਜੇ ਇੱਕ ਹੁੰਦਾ ਵੀ ਦੋ ਵਾਰੀ ਬੰਦਾ ਪਰੋਲ ਲੈ ਸਕਦਾ, ਉਹਦੇ ਸਾਰੇ ਜੇਲ੍ਹ ਮੈਨੂਅਲ, ਪੰਜਾਬ ਜੇਲ੍ਹ ਮੈਨੂਅਲ, ਹਰਿਆਣਾ ਜੇਲ੍ਹ ਮੈਨੂਅਲ ਤੇ ਇਹ ਸਾਰੇ ਉਹ ਐਕਟ ਦੇ ਵਿੱਚ ਪ੍ਰੋਵੀਜ਼ਨ ਆ, ਤੇ ਹੁਣ ਐਕਟ ਹੀ ਸਾਰੇ ਅਮੈਂਡ ਕਰ ਦਿੱਤੇ ਉਹਨਾਂ ਨੇ ਤਾਂ ਹੁਣ ਤੇ ਹੁਣ ਇਹਨੂੰ ਕੀ ਬਾਰ-ਬਾਰ ਕਹੀ ਜਾਈਏ ਆਪਾਂ।
ਨਹੀਂ, ਵਿਰੋਧਤਾ ਤਾਂ ਸਰ ਕਰਨੀ ਬਣਦੀ ਹੈ ਜੀ। ਨਹੀਂ, ਤੁਸੀਂ ਵਕੀਲ ਹੋ ਨਾ, ਮੈਂ ਇਹ ਪੁੱਛਣਾ ਚਾਹ ਰਿਹਾ ਸੀਗਾ ਇਸ ਦੇ ਪਿੱਛੇ ਅ, ਅਦਾਲਤਾਂ ਹੁੰਦੀਆਂ ਨੇ ਜਾਂ ਇਹਦੇ ਪਿੱਛੇ ਸਰਕਾਰਾਂ ਹੁੰਦੀਆਂ ਨੇ?
ਇਹਦੇ ਇਹ ਇਹ ਪਰੋਲ ਦਾ ਜਿਹੜਾ ਹੁੰਦਾ ਇਹਨਾਂ ਅਦਾਲਤਾਂ ਦਾ ਕੋਈ ਨਹੀਂ, ਅਦਾਲਤਾਂ ਕੇਵਲ ਤਾਂ ਕੇਵਲ ਕੇਵਲ ਤਾਂ ਕੇਵਲ ਸਜ਼ਾ ਤੱਕ ਉੱਥੇ ਤੱਕ ਹੁੰਦਾ, ਉਦੋਂ ਬਾਅਦ ਜਿਹੜਾ ਆ ਇਹ ਸਾਰਾ ਫਿਰ ਗਵਰਨਮੈਂਟ ਦਾ ਕਾਰਜ।
ਸਰਕਾਰਾਂ ਦਾ ਕੰਮ ਹੁੰਦਾ ਜੀ।